ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ Punjab Unique Media ਦੀ ਟੀਮ ਅੰਮ੍ਰਿਤਸਰ ਵਿਖੇ ਮੌਜੂਦ ਹੈ, ਜਿੱਥੇ ਕਿ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਕਾਫੀ ਲੰਬੇ ਟਾਈਮ ਤੋਂ ਗੁਰੂ ਘਰ ਵਿੱਚ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਅੱਜ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ। ਆਓ ਉਹਨਾਂ ਕੋਲ ਜਾਣਦੇ ਹਾਂ ਕਿ ਇਹ ਕਿੰਨੀ ਦੇਰ ਤੋਂ ਤੇ ਕਿਵੇਂ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਆ। ਆਓ ਅੱਜ ਅਸੀਂ ਸਮੁੱਚੀ ਕਮੇਟੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਬਹੁਤ ਲੰਬੇ ਟਾਈਮ ਤੋਂ ਗੁਰੂ ਘਰ ਸ੍ਰੀ ਦਰਬਾਰ ਸਾਹਿਬ ਦੇ ਲਾਗੇ ਅੰਮ੍ਰਿਤਸਰ ਵਿਖੇ ਸੇਵਾ ਕਰਦੇ ਹੋ। ਤੁਸੀਂ ਆਪਣੀ ਸੇਵਾ ਸੁਸਾਇਟੀ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਸਮੂਹ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਹਾਂਜੀ।
ਸੰਦੇਸ਼ ਇਹੀ ਹੈ, ਬਾਬਾ ਦੀਪ ਸਿੰਘ ਜੀ ਦੇ ਕੋਈ ਸੇਧ ਲਈਏ, ਗੁਰਬਾਣੀ ਨਾਲ ਜੁੜੀਏ ਤੇ ਨਸ਼ੇ ਤੋਂ ਰਹਿਤ ਰਹੀਏ।
ਬਾਬਾ ਜੀ, ਕਿੰਨੇ ਲੰਬੇ ਟਾਈਮ ਤੋਂ ਤੁਸੀਂ ਇਹ ਮਤਲਬ ਲੰਗਰ ਲਗਾ ਰਹੇ ਹੋ ਤੇ ਜਦੋਂ ਤੁਸੀਂ ਸ਼ੁਰੂਆਤ ਕੀਤੀ, ਕਿੰਨੇ ਸਿੰਘਾਂ ਨੇ ਜੁੜ ਕੇ ਤੁਸੀਂ ਇਹ ਉਪਰਾਲਾ ਸ਼ੁਰੂ ਕੀਤਾ?
ਪਹਿਲਾਂ ਜੀ ਬਾਬਾ ਦੀਪ ਸਿੰਘ ਜੀ ਆਪਣਾ 17 ਕੁ ਸਾਲ ਪਹਿਲਾਂ ਚਾਰ ਪੰਜ ਸਿੰਘ ਇੱਥੇ ਆਉਂਦੇ ਸੀ। ਹੌਲੀ ਹੌਲੀ ਸੰਗਤਾਂ ਦੇ ਵਿੱਚ ਰੁਝਾਨ ਦੇਖਿਆ, ਸੰਗਤਾਂ ਵੱਧ ਚੜ੍ਹ ਕੇ ਲੰਗਰ ਦੀ ਸੇਵਾ ਕਰਦੀਆਂ ਨੇ। ਸੰਗਤਾਂ ਵੱਲੋਂ ਪ੍ਰੇਰਿਤ ਹੋ ਕੇ ਸਾਰੀ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਲੰਗਰ ਲਾਉਂਦੀ ਹੈ ਜੀ ਇੱਥੇ ਆਣ ਕੇ।
ਠੀਕ ਹੈ ਬਾਬਾ ਜੀ, ਜੋ ਤੁਸੀਂ ਲੰਗਰ ਲਵਾ ਰਹੇ ਹੋ, ਬਹੁਤ ਚੰਗਾ ਉਪਰਾਲਾ ਕਰਦੇ ਹੋ। ਕੀ ਤੁਹਾਨੂੰ ਇਹ ਲੱਗਦਾ ਹੈ ਕਿ ਇਹਦੇ ਨਾਲ ਨਾਲ ਜੋ ਸਿੱਖਿਆ ਦੇ ਕਿ ਆਪਣਾ ਜੋ ਆਪਣਾ ਮੈਡੀਕਲ ਦੀਆਂ ਵੀ ਸਹੂਲਤਾਂ ਇਹ ਆਪਾਂ ਨੂੰ ਪ੍ਰਦਾਨ ਕਰਨੀਆਂ ਚਾਹੀਦੀਆਂ ਨੇ?
ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਆਪਾਂ ਇੱਥੇ ਗੁਰੂ ਨੇ ਮੁਫਤ ਲੰਗਰ ਲਾਇਆ, ਇਹਦੇ ਨਾਲ ਨਾਲ ਜੀ ਆਪਾਂ ਕੱਪੜਾ ਵੀ ਫ੍ਰੀ ਦੇ ਰਹੇ ਹਾਂ, ਨਾਲ ਨਾਲ ਮੈਡੀਕਲ ਸਹੂਲਤਾਂ ਵੀ ਦੇ ਰਹੇ ਹਾਂ ਜੀ, ਬਿਲਕੁਲ।
ਠੀਕ ਹੈ ਜੀ। ਹੁਣ ਤੁਸੀਂ ਗੁਰੂ ਜੋ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਪੂਰੀ ਸੰਗਤਾਂ ਉਤਸ਼ਾਹ ਨਾਲ ਮਨਾ ਰਹੀਆਂ ਨੇ, ਤੁਸੀਂ ਆਪਣੀ ਸਭਾ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਜੀ ਆਪਣਾ ਵੀ ਉਹ ਸੰਦੇਸ਼ ਜੀ, ਸੰਦੇਸ਼ ਵਾਲੇ ਲੱਕੀ ਵੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਆਹੀ ਸੰਦੇਸ਼ ਹੈ ਜੀ, ਗੁਰਬਾਣੀ ਦੇ ਨਾਲ ਜੁੜੋ, ਅੰਮ੍ਰਿਤਪਾਨ ਕਰੋ ਤੇ ਮਹਾਰਾਜ ਦੇ ਦਰਸ਼ਨ ਦੀਦਾਰੇ ਕਰੋ ਤੇ ਸਾਰੀ ਸੰਗਤਾਂ ਦੀ ਸੇਵਾ ਤਿਆਰ ਕਰੋ ਜੀ।
ਲੱਕੀ ਜੀ, ਤੁਸੀਂ ਲੰਬੇ ਸਮੇਂ ਤੋਂ ਅੰਮ੍ਰਿਤਸਰ ਵਿਖੇ ਆ ਕੇ ਆਪਣੇ ਜਥੇ ਦੇ ਨਾਲ ਲੰਗਰ ਲਗਾਉਂਦੇ ਹੋ। ਤੁਸੀਂ ਜੋ ਅੰਮ੍ਰਿਤਸਰ ਦੀ ਸੰਗਤ ਤੁਹਾਨੂੰ ਅੱਜ ਦੇਖ ਰਹੀ ਹੈ ਸਾਡੇ ਚੈਨਲ ਦੇ ਮਾਧਿਅਮ ਨਾਲ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈ ਜੀ ਮਹਾਰਾਜ, ਸਾਰੇ ਗੁਰਬਾਣੀ ਦੇ ਨਾਲ ਜੁੜੋ, ਅੰਮ੍ਰਿਤਪਾਨ ਕਰੋ, ਕਿਉਂਕਿ ਸਭ ਤੋਂ ਵੱਡੀ ਚੀਜ਼ ਹੈਗੀ ਅੰਮ੍ਰਿਤਪਾਨ ਕਰਨਾ ਜੀ। ਜਦੋਂ ਅੰਮ੍ਰਿਤਪਾਨ ਕਰ ਲੈਂਦੇ ਸੰਗਤ ਤੇ ਖਾਲਸੇ ਪੰਥ ਦੇ ਵਿੱਚ ਸ਼ਾਮਲ ਹੋ ਜਾਂਦੀ, ਜਿਸ ਨਾਲ ਮਹਾਰਾਜ ਦਾ ਪਿਆਰ ਮਿਲਦਾ ਵਾ, ਮਹਾਰਾਜ ਦਾ ਦੁਲਾਰ ਮਿਲਦਾ ਜੀ।
ਆਉਣ ਵਾਲੇ ਦਿਨਾਂ 'ਚ ਤੁਹਾਡੀ ਸੇਵਾ ਸੁਸਾਇਟੀ ਵੱਲੋਂ ਹੋਰ ਕਿਵੇਂ ਦੇ ਉਪਰਾਲੇ ਕੀਤੇ ਜਾਣਗੇ?
ਹੋਰ ਮਹਾਰਾਜ ਵੱਖ ਵੱਖ ਤਰ੍ਹਾਂ ਦੀ ਸੇਵਾ ਲੈਂਦੇ ਰਹਿੰਦੇ ਆ ਜੀ, ਜਿੱਦਾਂ ਕਪੂਰਥਲਾ ਵਿੱਚ ਵੀ ਵੱਖ ਤਰ੍ਹਾਂ ਦਾ ਕੀਰਤਨ ਸਮਾਗਮ ਕਰਵਾਉਂਦੇ ਰਹਿੰਦੇ ਆ ਜੀ, ਅੰਮ੍ਰਿਤਪਾਨ ਦੇ ਅੰਮ੍ਰਿਤ ਸੰਚਾਰ ਦੀ ਸੇਵਾ ਵੀ ਕਰਵਾਉਂਦੇ ਮਹਾਰਾਜ। ਹੋਰ ਵੀ ਮਹਾਰਾਜ ਗੁਰਬਾਣੀ ਕੰਠ ਦੇ ਮੁਕਾਬਲੇ ਕਰਵਾਉਂਦੇ ਨੇ ਜੀ, ਮੈਡੀਕਲ ਕੈਂਪ ਲਗਵਾਉਂਦੇ ਨੇ ਜੀ, ਤੇ ਹੋਰ ਮਹਾਰਾਜ ਕਿਰਪਾ ਕਰਨ, ਵੱਖ ਵੱਖ ਤਰ੍ਹਾਂ ਦੀ ਸੇਵਾ ਲੈਂਦੇ ਰਹਿਣ ਸਾਡੇ ਕੋਲ।
ਠੀਕ ਹੈ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਸੋ ਇਹ ਸੀ ਸਾਡੇ ਨਾਲ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਮੈਂਬਰ ਜਿਨ੍ਹਾਂ ਵਿੱਚ ਖਾਲਸਾ ਸਿੰਘ ਜੀ।
ਜੋ ਕਿ ਆਪਣੇ ਦੱਸ ਰਹੇ ਨੇ ਕਿ ਇਹ ਸੇਵਾ ਸੁਸਾਇਟੀ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਅੰਮ੍ਰਿਤਸਰ ਸਾਹਿਬ ਵਿਖੇ ਲੰਗਰ ਲਗਾ ਰਹੀ ਹੈ, ਇਹ ਨਿਰੰਤਰ ਅੱਗੇ ਚੱਲਦੇ ਰਹਿਣਗੇ। ਕੈਮਰਾਮੈਨ ਮਨੀਸ਼ ਸ਼ੋਰੀ ਦੇ ਨਾਲ ਹਰਪ੍ਰੀਤ ਸਾਗਰ ਦੀ ਰਿਪੋਰਟ।
ਸੰਗਤ ਜੀ, ਜਿਹੜੀ ਇੱਕ ਕਲਾ ਵਰਤੀ ਨਾ ਇੱਥੋਂ ਤੱਕ, ਪਰਿਕਰਮਾ ਕਰਕੇ ਸੀਸ ਭੇਟ ਕੀਤਾ, ਤੇ ਉਹ ਜਿਹੜੇ ਭੱਜੇ ਨਾ ਭੱਜੇ, ਉਹ ਕਹਿੰਦੇ, ਤੁਹਾਡੀ ਡਿਊਟੀ ਤੇ ਅੰਮ੍ਰਿਤਸਰ ਸੀ, ਇੱਥੇ ਕੀ ਕਰਦੇ ਹੋ? ਕਹਿੰਦੇ, ਜਨਾਬ, ਅੰਮ੍ਰਿਤਸਰ ਤੇ ਹੋਰ ਹੀ ਖੇਡਾਂ ਵਰਤ ਗਈਆਂ। ਆਂਹਦੇ, ਤੁਸੀਂ ਤੇ ਘਬਰਾਈ ਬੜੇ ਫਿਰਦੇ ਹੋ। ਆਂਹਦੇ, ਕਿਤੇ ਜਨਾਬ ਦਾ ਗੇੜਾ ਵੱਜਾ ਹੋਵੇ ਉੱਧਰ, ਤੇ ਦ੍ਰਿਸ਼ ਵੇਖਣਾ ਉਹ ਜਿਹੜਾ ਅਸੀਂ ਵੇਖ ਕੇ ਆਏ ਹਾਂ।
ਜੀ ਕੀ ਫਤਿਹ। ਅੱਜ Punjab Unique Media ਦੀ ਟੀਮ ਅੰਮ੍ਰਿਤਸਰ ਸ਼ਹਿਰ ਵਿਖੇ ਮੌਜੂਦ ਹੈ, ਜਿੱਥੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ, ਜੋ ਕਿ ਕਾਫੀ ਲੰਬੇ ਸਮੇਂ ਤੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ, ਅੱਜ ਸਾਡੇ ਨਾਲ ਸਮੁੱਚੀ ਕਮੇਟੀ ਮੌਜੂਦ ਹੈ। ਆਓ ਅੱਜ ਅਸੀਂ ਗੱਲ ਕਰਦੇ ਹਾਂ ਸਮੁੱਚੀ ਕਮੇਟੀ ਨਾਲ, ਜੋ ਕਿ ਬੜੇ ਲੰਬੇ ਟਾਈਮ ਤੋਂ ਕਪੂਰਥਲੇ ਤੋਂ ਸ੍ਰੀ ਦਰਬਾਰ ਸਾਹਿਬ ਆ ਕੇ ਇੱਥੇ ਲੰਗਰ ਦੀ ਸੇਵਾ ਕਰਦੇ ਨੇ। ਅੱਜ ਅਸੀਂ ਸਾਰੇ ਕਮੇਟੀ ਮੈਂਬਰਾਂ ਨਾਲ ਗੱਲਬਾਤ ਕਰਕੇ ਆਪਣੇ ਚੈਨਲ ਜਰੀਏ ਆਪ ਜੀ ਨੂੰ ਜਾਣਕਾਰੀ ਦਿੰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਬਹੁਤ ਲੰਬੇ ਟਾਈਮ ਤੋਂ ਇੱਥੇ ਗੁਰੂ ਘਰ ਵਿਖੇ, ਜੋ ਅੰਮ੍ਰਿਤਸਰ ਸ਼ਹਿਰ ਵਿਖੇ ਕਪੂਰਥਲਾ ਤੋਂ ਆ ਕੇ ਲੰਗਰ ਲਗਾ ਰਹੇ ਹੋ, ਇਸ ਸੰਬੰਧ ਬਾਰੇ, ਇਸ ਜੋ ਆਪਣਾ ਇਹ ਜਨਮ ਦਿਹਾੜਾ ਹੈ ਬਾਬਾ ਦੀਪ ਸਿੰਘ ਜੀ ਦਾ, ਇਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀ ਸਾਰੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਆਪਾਂ ਜੀ ਇੱਥੋਂ ਕਪੂਰਥਲਾ ਵਿੱਚੋਂ ਵੱਡੇ ਕਾਫਲੇ ਨਾਲ ਜੁੜਦੇ ਆ, ਸਾਰੀ ਸੰਗਤ ਆਉਂਦੀ ਹੈ, 100-150 ਪ੍ਰਾਣੀ ਆਣ ਕੇ ਇੱਥੇ ਜੀ ਆਪਾਂ ਗਰਮ ਦੁੱਧ ਤੇ ਗੁਲਾਬ ਜਾਮਨ ਦੀ ਸੇਵਾ, ਮਹਾਰਾਜ ਦੀ ਕਿਰਪਾ, ਸਾਰੀ ਸੰਗਤ ਸੇਵਾ ਕਰਦੀ ਹੈ।
ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦੇ ਹੋਏ ਤੇ ਕਿੰਨੇ ਤੁਸੀਂ ਆਪਣੇ ਜਦੋਂ ਮੈਂਬਰਾਂ ਤੋਂ ਸ਼ੁਰੂ ਕੀਤਾ ਹੈ ਤੇ ਅੱਜ ਤੁਸੀਂ ਕਿੰਨੇ ਕਾਫਲੇ ਦੇ ਸਮੇਤ ਇੱਥੇ ਪਹੁੰਚੇ ਹੋ?
ਸਾਨੂੰ ਜੀ ਮਹਾਰਾਜ ਦੀ ਕਿਰਪਾ ਨਾਲ 15 ਕੁ ਸਾਲ ਹੋ ਗਏ ਆ, ਅਸੀਂ ਪੰਜ ਛੇ ਸਿੰਘ ਆਉਂਦੇ ਹੁੰਦੇ ਸੀ ਇੱਥੇ। ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤਾਂ, ਮਹਾਰਾਜ ਦੀ ਕਿਰਪਾ ਨਾਲ 100-150 ਸੰਗਤ ਆਉਂਦੀ ਹੈ ਜੀ ਡੇਲੀ।
ਠੀਕ ਹੈ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਯਾਰ, ਆਉਣ ਵਾਲੇ ਦਿਨਾਂ ਦੇ ਵਿੱਚ ਕਿ ਜੋ ਤੁਸੀਂ ਯਾਰ ਉਧਰੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਤੁਸੀਂ ਬਹੁਤ ਲੰਬੇ ਸਮੇਂ ਤੋਂ ਕਪੂਰਥਲਾ ਸ਼ਹਿਰ ਤੋਂ ਅੰਮ੍ਰਿਤਸਰ ਵਿਖੇ ਲੰਗਰ ਦੀ ਸੇਵਾ ਕਰ ਰਹੇ ਹੋ। ਤੁਸੀਂ ਆਪਣੀ ਜੋ ਤੁਹਾਡੀ ਸਭਾ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਸਾਰੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਸੰਦੇਸ਼ ਆਹੀ ਹੈ ਜੀ, ਬਾਬਾ ਜੀ ਜਨਮ ਦਿਹਾੜੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਤੇ ਨਸ਼ੇ ਤੋਂ ਰਹਿਤ ਰਹੋ।
ਇਹ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ ਲੰਗਰ ਦੀ ਸੇਵਾ ਕਰਦਿਆਂ ਨੂੰ, ਤੇ ਇਹ ਤੁਸੀਂ ਕਿਵੇਂ, ਮਤਲਬ ਕਿੰਨੇ ਸਿੰਘਾਂ ਨੇ ਇਹ ਸੇਵਾ ਸ਼ੁਰੂ ਕੀਤੀ ਤੇ ਅੱਜ ਤੁਸੀਂ ਕਿੰਨੇ ਕਾਫਲੇ ਦੇ ਰੂਪ ਚ ਆਏ ਹੋ?
ਇਹ ਜੀ ਮਹਾਰਾਜ ਦੀ ਕਿਰਪਾ ਨਾਲ 15-16 ਸਾਲ ਹੋ ਗਏ ਆ। ਪਹਿਲਾਂ ਪੰਜ ਛੇ ਸਿੰਘ ਆਈ ਜਾਂਦਾ ਇੱਥੇ, ਤੇ ਇੱਥੇ ਲੰਗਰ ਦੇਖੇ ਲੱਗੇ ਜੀ, ਫਿਰ ਆਪਾਂ ਵੀ ਇੱਕ ਮਨ ਦੇ ਵਿੱਚ ਆਪਣਾ ਸੰਗਤਾਂ ਨੂੰ ਅਪੀਲ ਕੀਤੀ, ਅਸੀਂ ਵੱਧ ਤੋਂ ਵੱਧ ਲੰਗਰ ਲਾਈਏ ਇੱਥੇ, ਜੋ ਕਿ ਅੱਜ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੇ ਸਮਰਪਿਤ ਗਰਮ ਗੁਲਾਬ ਜਾਮਣਾ ਤੇ ਨਾਲ ਦੁੱਧ ਦਾ ਲੰਗਰ ਲਗਾਇਆ ਗਿਆ ਜੀ।
ਠੀਕ ਹੈ ਜੀ। ਇਹ ਬਾਬਾ ਜੀ, ਤੁਸੀਂ ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਵੇਂ ਅੱਜ ਇੱਥੇ ਕਾਫੀ ਪਦਾਰਥਾਂ ਦੇ ਤਾਂ ਲੰਗਰ ਜੋ ਹਰ ਸਾਲ ਦੀ ਤਰ੍ਹਾਂ ਲੱਗਦੇ ਨੇ, ਕਿ ਤੁਹਾਨੂੰ ਇਹ ਲੱਗ ਰਿਹਾ ਹੈ ਕਿ ਜੋ ਸਿੱਖਿਆ ਦੇ ਜਾਂ ਮੈਡੀਕਲ ਰੂਪ ਦੇ ਵਿੱਚ ਵੀ ਇੱਥੇ ਲੰਗਰ ਲੱਗਣੇ ਚਾਹੀਦੇ ਨੇ?
ਬਿਲਕੁਲ ਤੁਸੀਂ ਸਹੀ ਕੁਐਸਚਨ ਕੀਤਾ ਜੀ। ਇੱਥੇ ਆਪਾਂ ਜਿੱਦਾਂ ਗਰਮ ਦੁੱਧ ਲਗਾਇਆ ਜੀ, ਆਪਾਂ ਗਰਮ ਗੁਲਾਬ ਜਾਮਣਾ ਲਾਈਆਂ ਨੇ, ਨਾਲ ਹੀ ਅਸੀਂ ਜੀ ਉਪਰਾਲਾ ਕਰਦੇ ਆ ਵੀ ਫ੍ਰੀ ਮੈਡੀਕਲ ਕੈਂਪ ਵੀ, ਨਾਲ ਫ੍ਰੀ ਦਸਤਾਰਾਂ ਵੀ ਇੱਥੇ ਵੰਡੀਆਂ ਗਈਆਂ ਨੇ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ ਜੀ। ਤਾਂ ਤੁਸੀਂ ਜੋ ਤੁਹਾਡੀ ਸੇਵਾ ਸੁਸਾਇਟੀ ਹੈ, ਸ਼੍ਰੀ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ, ਇਹ ਕਿਵੇਂ ਨਿਰੰਤਰ ਉਪਰਾਲੇ ਕਰਦੀ ਹੈ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਕੀ ਉਪਰਾਲੇ ਜਾਂ ਕੀ ਤੁਹਾਡੇ ਸਮਾਗਮ ਜਾਂ ਜੋ ਤੁਹਾਡੇ ਕੰਮ ਚੱਲਦੇ?
ਸਮਾਗਮ ਏਦਾਂ ਜੀ, ਆਪਾਂ ਜੀ ਜਿੱਦਾਂ ਗੁਰੂ ਹਰਿਰਾਏ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਜੋ ਕਿ ਅਸੀਂ ਸ੍ਰੀ ਗੁਰੂ ਸਾਹਿਬ ਮਨਾਉਣ ਜਾ ਰਹੇ ਹਾਂ 31 ਜਨਵਰੀ ਤੇ 1 ਫਰਵਰੀ ਨੂੰ। ਹੋਰ ਉਸ ਤੋਂ ਇਲਾਵਾ ਜੀ ਜਿੱਦਾਂ ਹੋਰ ਆਪਣੇ ਭਗਤ ਸਾਹਿਬਾਂ ਦੇ ਗੁਰੂ ਸਾਹਿਬਾਂ ਨਾਲ ਆਪਣੇ ਗੁਰੂ ਸਾਹਿਬਾਂ ਦੇ ਗੁਰਪੁਰਬ ਆਉਂਦੇ ਨੇ, ਉਹ ਵੀ ਸਾਡੀ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਪ੍ਰੋਗਰਾਮ ਮਨਾਉਂਦੀ ਹੈ।
ਠੀਕ ਹੈ ਜੀ। ਆਪ ਜੀ ਦਾ Punjab Unique Media ਦੀ ਟੀਮ ਨਾਲ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਨਾਲ ਪ੍ਰਿਤਪਾਲ ਸਿੰਘ ਸੋਨੂ ਜੀ, ਜੋ ਕਿ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਪ੍ਰਧਾਨ ਨੇ ਤੇ ਅੱਜ 150 ਦੇ ਕਰੀਬ ਸੰਗਤ ਨੂੰ ਲੈ ਕੇ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਨੇ। ਕੈਮਰਾਮੈਨ ਹਰਪ੍ਰੀਤ ਸਿੰਘ ਸਾਗਰ ਦੇ ਨਾਲ ਨਵੀਨ ਸ਼ੋਰੀ ਦੀ ਰਿਪੋਰਟ।
ਜੀ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ, ਨੀਲੇ ਦੇ ਸ਼ਾਹ ਸਵਾਰ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜ ਪਿਆਰੇ ਜੀ ਪਾਤਸ਼ਾਹ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ। ਧੰਨ ਮਾਤਾ ਗੁਜਰ ਕੌਰ ਜੀ, ਧੰਨ ਮਾਤਾ ਸਾਹਿਬ ਕੌਰ ਜੀ। ਖੱਟੀਆਂ ਜੱਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਤੇ ਖੰਡ ਕੀਤਾ। ਪਿਆਰਿਆਂ ਸਤਿਕਾਰਿਆਂ ਦੀ ਪੂਜਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਮੁੱਖ ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਫੇਰ ਮਾਣਿਆਂ ਦੇ ਮਾਣ, ਨਿਮਾਣਿਆਂ ਦੇ ਤਾਣ, ਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਜੋ ਤੁਸੀਂ ਅੱਜ ਗੁਰਦੁਆਰਾ ਸਾਹਿਬ ਸ਼ਹੀਦਾਂ ਵਿਖੇ ਲੰਗਰ ਲਗਾਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਦੇ ਸਮੂਹ ਦੇਸ਼ ਵਾਸੀਆਂ ਨੂੰ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ।
ਹਾਂਜੀ, ਇਹ ਲੰਗਰ ਕਿਸ ਸੰਸਥਾ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਇਹ ਤੁਸੀਂ ਕਿੰਨੇ ਸਾਲਾਂ ਤੋਂ ਲਗਾ ਰਹੇ ਹੋ?
ਇਹ ਜੀ ਬਾਬਾ ਦੀਪ ਸਿੰਘ ਜੀ ਆਪ ਹੀ ਮੇਰੇ ਆਪਣੇ ਸਿਰ ਤੇ ਹੱਥ ਰੱਖ ਕੇ ਸੇਵਾ ਜੀ ਘੱਟੋ ਘੱਟ 16-17 ਸਾਲ ਹੋ ਗਿਆ ਲੈ ਰਹੇ ਆ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ।
ਹਾਂਜੀ, ਤੇ ਇਹ ਸਰ ਤੁਸੀਂ ਕਪੂਰਥਲਾ ਤੋਂ ਕਿੰਨੇ ਆਪਣਾ ਜਥਾ ਲੈ ਕੇ ਆਉਂਦੇ ਹੋ ਤੇ ਇਹ ਕਿੰਨੀ ਦੇਰ ਹੋ ਗਈ ਸਰ ਲੰਗਰ ਚੱਲਦੇ ਨੂੰ?
ਹਾਂਜੀ।
ਇਸ ਲੰਗਰ ਚੱਲਦੇ ਨੂੰ ਕਿੰਨੀ ਦੇਰ ਹੋ ਗਈ ਤੇ ਤੁਸੀਂ ਕਪੂਰਥਲੇ ਤੋਂ ਕਿੰਨੇ ਬੰਦੇ ਦਾ ਜਥਾ ਲੈ ਕੇ ਆ ਰਹੇ ਹੋ?
ਇਹ ਜੀ ਮਹਾਰਾਜ ਦੀ ਕਿਰਪਾ ਨਾਲ ਜੀ ਸਾਨੂੰ 16-17 ਸਾਲ ਹੋ ਗਏ ਆ ਇੱਥੇ ਆਂਦੇ ਤੇ ਤਕਰੀਬਨ ਸਾਡੇ ਉਹ ਸੰਗਤ ਜੀ ਪਹਿਲਾਂ ਅਸੀਂ ਚਾਰ ਪੰਜ ਸਿੰਘਾਂ ਸ਼ੁਰੂ ਕੀਤਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਵੱਡਾ, ਬਹੁਤ ਵੱਡਾ ਹੋ ਗਿਆ, 150 ਤੋਂ ਵੱਧ ਸੰਗਤ ਅੱਜ ਸਾਡੇ ਨਾਲ ਆਈ ਹੈ ਕਪੂਰਥਲੇ ਤੋਂ।
ਗੁਰੂ ਸਾਹਿਬ ਜੀ ਦੇ ਜੋ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਤੁਸੀਂ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਦੀਪ ਸਿੰਘ ਜੀ ਦੇ ਜੀ ਜਨਮ ਦੇ ਆਪਾਂ ਦਿਹਾੜੇ ਤੋਂ ਮਹਾਰਾਜ ਦੀ ਕਿਰਪਾ ਨਾਲ ਸੇਧ ਲੈਣੀ ਚਾਹੀਦੀ ਹੈ। ਬਾਬਾ ਦੀਪ ਸਿੰਘ ਜੀ ਵੀ ਬਹੁਤ ਸੀ, ਆਪਾਂ ਲੰਗਰ ਵੀ ਲਾਈਏ ਤੇ ਨਾਲ ਬਾਣੀ ਵੀ ਡਟ ਕੇ ਪੜ੍ਹੀਏ।
ਠੀਕ ਹੈ। ਤਾਂ ਹੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਲੰਗਰਾਂ ਦੇ ਨਾਲ ਨਾਲ ਜੋ ਦਵਾਈਆਂ ਦੇ, ਪੜ੍ਹਾਈਆਂ ਦੇ ਵੀ ਲੰਗਰ ਲਗਾਤਾਰ ਚੱਲਣੇ ਚਾਹੀਦੇ ਨੇ?
ਬਿਲਕੁਲ ਜੀ, ਬਿਲਕੁਲ ਜੀ, ਸਹੀ ਕੁਐਸਚਨ ਕੀਤਾ ਹੈਗਾ। ਆਪਾਂ ਪੂਰਾ ਮਹਾਰਾਜ ਦੀ ਕਿਰਪਾ ਤੇ ਕੰਮ ਕਰ ਰਹੇ ਹਾਂ। ਆਪਾਂ ਜੀ ਇੱਥੇ ਆਏ ਹਾਂ ਅੰਮ੍ਰਿਤਸਰ ਬਾਬਾ ਦੀਪ ਸਿੰਘ ਜੀ ਦੇ ਨਗਰ ਵਿੱਚ, ਆਪਾਂ ਗੁਲਾਬ ਜਾਮਣ ਤੇ ਦੁੱਧ ਦੇ ਲੰਗਰ ਲਾਇਆ, ਇਹਦੇ ਨਾਲ ਨਾਲ ਹੀ ਇੱਕ ਮੈਡੀਕਲ ਫ੍ਰੀ ਸੇਵਾ ਕੈਂਪ ਵੀ ਨਾਲ ਲਗਾਇਆ ਜੀ।
ਚਲੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।